ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਤੁਹਾਡੇ ਸਾਰਿਆਂ ਦੇ? ਉਮੀਦ ਕਰਦਾ ਹਾਂ ਸਾਰੇ ਲੋਕ ਵਧੀਆ ਹੋਵੋਗੇ। ਤੇ ਅੱਜ ਦੀ ਜਿਹੜੀ ਕਿ ਪੰਜਾਬ ਆਧਾਰ ਸੁਪਰਵਾਈਜ਼ਰ ਆਪਰੇਟਰ ਵੈਕੈਂਸੀ ਨਿਕਲੀ ਹੈ ਜੀ ਦੋ ਹਜ਼ਾਰ ਪੱਚੀ, ਠੀਕ ਹੈ। ਜੌਬ ਲੋਕੇਸ਼ਨ ਹੈਗੀ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਜਲੰਧਰ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸ਼੍ਰੀ ਮੁਕਤਸਰ ਸਾਹਿਬ, ਠੀਕ ਹੈ ਦੋਸਤੋ। ਤੇ ਗੱਲ ਕਰ ਲੈਂਦੇ ਆ ਕਿ ਪੋਸਟ ਡਿਪਾਰਟਮੈਂਟ ਦਾ ਨਾਮ ਕੀ ਆ। ਡਿਪਾਰਟਮੈਂਟ ਦਾ ਨਾਮ ਹੈਗਾ ਆਧਾਰ ਸੇਵਾ ਕੇਂਦਰ, under C S C E Governance Services Limited, Services India Limited। Post ਦਾ ਨਾਮ ਹੈਗਾ ਆਧਾਰ ਸੁਪਰਵਾਈਜ਼ਰ ਆਪਰੇਟਰ। ਜੋਬ ਲੋਕੇਸ਼ਨ ਹੈਗੀ ਆਪਣੀ ਫਤਿਹਗੜ੍ਹ ਸਾਹਿਬ, ਫਿਰੋਜ਼ਪੁਰ, ਜਲੰਧਰ, ਮੋਗਾ, ਪਠਾਨਕੋਟ, ਪਟਿਆਲਾ, ਰੂਪਨਗਰ, ਸੰਗਰੂਰ, ਸ਼ਹੀਦ ਭਗਤ ਸਿੰਘ ਨਗਰ, ਠੀਕ ਹੈ, ਸ਼੍ਰੀ ਮੁਕ- ਮੁਕਤਸਰ ਸਾਹਿਬ, ਠੀਕ ਹੈ। ਪੋਸਟ ਪਬਲਿਸ਼ ਹੋਈ ਸੀ ਸੱਤ ਦਸ ਦੋ ਹਜ਼ਾਰ ਪੱਚੀ ਨੂੰ ਤੇ ਅਪਲਾਈ ਦੀ ਲਾਸਟ ਡੇਟ ਹੈਗੀ ਗਿਆਰਾਂ ਨਵੰਬਰ ਦੋ ਹਜ਼ਾਰ ਪੱਚੀ। ਜਾ ਕੇ ਅਪਲਾਈ ਕਰ ਲਓ ਫਟਾਫਟ। ਦਸ ਪੋਸਟਾਂ ਹੈ ਜੀ, ਹਰੇਕ ਜ਼ਿਲ੍ਹੇ 'ਚ ਇੱਕ ਇੱਕ ਪੋਸਟ ਹੈ ਜੀ। ਉਸ ਤੋਂ ਬਾਅਦ ਗੱਲ ਕੀਤੀ ਜਾਵੇ ਕਿ ਏਜ ਕਿੰਨੀ, ਉਮਰ ਕਿੰਨੀ ਚਾਹੀਦੀ, ਘੱਟੋ ਘੱਟ ਅਠਾਰਾਂ ਸਾਲ, ਮੈਕਸਿਮਮ ਜਿੰਨੀ ਮਰਜ਼ੀ, ਠੀਕ ਹੈ। ਟਵੈਲਥ ਪਾਸ ਹੋਣੀ ਚਾਹੀਦੀ ਹੈ ਤੁਹਾਡੀ, ਜਾਂ ਜੇ ਟਵੈਲਥ ਨਹੀਂ ਕੀਤੀ ਉਹ ਤਾਂ ਦਸਵੀਂ ਪਲੱਸ ਦੋ ਸਾਲ ਦਾ ਆਈਟੀਆਈ ਐਕਸਪੀਰੀਅੰਸ ਹੋਣਾ ਚਾਹੀਦਾ। ਜੇ ਤਾਂ ਵੀ ਨਹੀਂ ਹੈ ਤਾਂ ਫਿਰ ਦਸਵੀਂ ਪਲੱਸ ਤਿੰਨ ਸਾਲ ਦਾ ਪੋਲੀਟੀਕਲ ਪੋਲੀਟੈਕਨੀਕਲ ਡਿਪਲੋਮਾ ਹੋਣਾ ਚਾਹੀਦਾ, ਠੀਕ ਹੈ। ਤੇ ਕੈਂਡੀਡੇਟ ਕੋਲ ਆਧਾਰ ਆਪਰੇਟਰ ਸੁਪਰਵਾਈਜ਼ਰ ਸਰਟੀਫਿਕੇਟ ਹੋਣਾ ਚਾਹੀਦਾ ਹੈ, ਠੀਕ ਹੈ ਜੀ। ਤੇ ਥੋੜੀ ਬਹੁਤ ਕੰਪਿਊਟਰ ਦੀ ਨੌਲੇਜ ਹੋਣੀ ਚਾਹੀਦੀ ਹੈ। ਰਿਟਨ ਐਗਜ਼ਾਮ ਹੋਏਗਾ, ਬੇਸਿਕ ਕੰਪਿਊਟਰ ਸਕਿੱਲਸ ਪੁੱਛੀ ਜਾਣਗੀ, ਕੁਆਲੀਫਿਕੇਸ਼ਨ ਤੇ ਐਕਸਪੀਰੀਅੰਸ। ਐਪਲੀਕੇਸ਼ਨ ਤੁਸੀਂ ਆਨਲਾਈਨ ਅਪਲਾਈ ਕਰ ਸਕਦੇ ਹੋ, ਐਪਲੀਕੇਸ਼ਨ ਦੀ ਕੋਈ ਫੀਸ ਨਹੀਂ ਹੈ, ਠੀਕ ਹੈ ਜੀ। ਸੱਤ ਅਕਤੂਬਰ ਤੋਂ ਐਪਲੀਕੇਸ਼ਨ ਲੱਗਣੀ ਹੈ ਗਿਆਰਾਂ ਅਕ- ਨਵੰਬਰ ਤੱਕ। ਜਾਓ, ਜਾ ਕੇ ਅਪਲਾਈ ਕਰੋ ਤੇ ਲੱਗ ਜਾਓ, ਠੀਕ ਨਹੀਂ? ਇਸ ਤੋਂ ਮਤਲਬ ਜੇ ਗੱਲ ਕੀਤੀ ਜਾਵੇ ਸੈਲਰੀ ਦੀ, ਤਾਂ ਸੈਲਰੀ ਦੇਖੋ ਮੇਰੇ ਹਿਸਾਬ ਨਾਲ ਸੋਲਾਂ ਸਤਾਰਾਂ ਹਜ਼ਾਰ ਹੁੰਦੀ ਹੈ ਇਹਨਾਂ ਦੀ, ਸਟੇਟ ਵਾਈਜ਼ ਲਿਖਿਆ ਹੈ। ਤੇ ਬਾਕੀ ਮੈਂ ਇਹੀ ਕਹੂੰਗਾ, ਕੋਈ ਜੌਬ ਛੋਟੀ ਵੱਡੀ ਨਹੀਂ ਹੁੰਦੀ। ਜੇ ਤੁਹਾਡੇ ਘਰ 'ਚ ਭਾਈ ਮੰਨ ਲਓ ਰੋਟੀ ਤੁਸੀਂ ਖਾਣੀ ਆ, ਤੁਹਾਡੇ ਤੋਂ ਪੈਸੇ ਹੈ ਨਹੀਂ ਗੇ, ਹਨਾ, ਤੁਸੀਂ ਬਾਹਰ ਨਹੀਂ ਜਾ ਸਕਦੇ। ਪਹਿਲੀ ਗੱਲ ਤਾਂ ਬਾਹਰ ਜਾਣਾ ਨਹੀਂ ਚਾਹੀਦਾ। ਇੰਡੀਆ 'ਚ ਬਹੁਤ ਜੌਬਸ ਆ, ਥੋੜਾ ਬਹੁਤਾ ਸਰਚ ਕਰੋ। ਅੱਜ ਕੱਲ ਤਾਂ ਇੰਟਰਨੈਟ ਦਾ ਯੁੱਗ ਆ, ਤੁਸੀਂ ਘਰੇ ਬੈਠੇ ਜੌਬ ਬਸ ਸਰਚ ਕਰੀ ਚਲੋ, ਕਿਤੇ ਨਾ ਕਿਤੇ ਤਾਂ ਬੰਦਾ ਲੱਗ ਹੀ ਜਾਂਦਾ। ਇਹ ਨਹੀਂ ਮਤਲਬ ਹੁੰਦਾ ਕਿ ਤੁਹਾਡੀ ਇੱਕ ਥਾਂ ਜੌਬ ਨਹੀਂ ਲੱਗੀ ਤਾਂ ਤੁਸੀਂ ਦੂ- ਦੂਜੀ ਥਾਂ ਨਹੀਂ ਲਗਾ ਸਕਦੇ, ਸਾਰਾ ਕੁਝ ਹੋ ਜਾਂਦਾ, ਠੀਕ ਆ। ਬਾਕੀ ਤੁਹਾਨੂੰ ਸਾਡੀ ਵੀਡੀਓ ਵਧੀਆ ਲੱਗ ਰਹੀ ਹੋਗੀ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਚੈਨਲ 'ਚ ਨਵੇਂ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਿਓ, ਠੀਕ ਹੈ, ਤਾਂ ਕਿ ਇਦਾਂ ਦੀਆਂ ਅਮੇਜ਼ਿੰਗ ਅਮੇਜ਼ਿੰਗ ਵੀਡੀਓਜ਼ ਮੈਂ ਲਿਆਉਂਦਾ ਰਵਾਂ ਤੁਹਾਡੇ ਤੱਕ, ਠੀਕ ਨਹੀਂ, ਤੇ ਤੁਹਾਨੂੰ ਆਪਣਾ ਗਿਆਨ ਵੰਡਦਾ ਰਵਾਂ। ਬਾਕੀ ਮਿਲਦੇ ਆ ਤੁਹਾਡੇ ਨਾਲ ਅਗਲੀ ਵੀਡੀਓ, ਤਦ ਤੱਕ ਲਈ ਸਤਿ ਸ਼੍ਰੀ ਅਕਾਲ ਦੋਸਤੋ।